ਅੱਜ ਆਪਾਂ ਕੁਝ ਖਾਸ ਨੋਟਸ ਦੇਖ ਰਹੇ ਹਾਂ, ਕੁਝ ਜਾਣਕਾਰੀ ਮਿਲੀ ਹੈ ਇੱਕ ਜਥੇਬੰਦੀ ਦੀ ਮੀਟਿੰਗ ਬਾਰੇ। ਇਹ ਹੈਗੀ ਆ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਤੇ ਨਾਲ ਹੀ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ, PSTCL ਦੀ ਸਾਂਝੀ ਪੈਨਸ਼ਨਰ ਐਸੋਸੀਏਸ਼ਨ।
ਪਾਵਰਕਾਮ ਦੇ ਪੈਨਸ਼ਨਰਾਂ ਦੀ।
ਕਿ ਹਾਲ ਹੀ 'ਚ ਉਹਨਾਂ ਦਾ ਇੱਕ ਕਾਫੀ ਅਹਿਮ ਇਜਲਾਸ ਹੋਇਆ ਤੇ ਉੱਥੇ ਨਵੀਂ ਲੀਡਰਸ਼ਿਪ ਵੀ ਚੁਣੀ ਗਈ। ਇਹ ਐਸੋਸੀਏਸ਼ਨ ਦਾ ਤੀਜਾ ਡੈਲੀਗੇਟ ਇਜਲਾਸ ਸੀ ਤੇ ਇਹ ਹੋਇਆ goraya 'ਚ ਮਿਲਨ ਪੈਲੇਸ ਵਿਖੇ। ਕਿ ਸ਼ੁਰੂਆਤ ਹੋਈ ਜਥੇਬੰਦੀ ਦਾ ਝੰਡਾ ਲਹਿਰਾਉਣ ਦੀ ਰਸਮ ਨਾਲ।
ਪਹਿਲਾਂ ਝੰਡਾ ਲਹਿਰਾਉਣਾ, ਫਿਰ ਕੋਈ ਰਿਪੋਰਟ ਵਗੈਰਾ ਪੇਸ਼ ਹੁੰਦੀ ਹੋਣੀ, ਉਹ ਪਾਸ ਕਰਵਾਉਣੀ।
ਹਾਂ, ਬਿਲਕੁਲ।
ਫਿਰ ਪੁਰਾਣੀ ਕਮੇਟੀ ਭੰਗ ਕਰਨੀ ਤੇ ਫਿਰ ਨਵੀਂ ਚੋਣ। ਇਹ ਇੱਕ ਮਤਲਬ ਸਟੈਂਡਰਡ ਪ੍ਰੋਸੀਜਰ ਜਿਹਾ ਲੱਗਦਾ ਹੈ।
ਹਾਂ, ਇੱਕ ਤਰਤੀਬ ਹੈ ਪੂਰੀ। ਤੇ ਜਦੋਂ ਫਿਰ ਪੁਰਾਣੀ ਕਮੇਟੀ ਭੰਗ ਹੋ ਗਈ, ਉਸ ਤੋਂ ਬਾਅਦ ਹੋਈ ਨਵੀਂ ਚੋਣ ਤੇ ਸਭ ਤੋਂ ਅਹਿਮ ਅਹੁਦਾ, ਯਾਨੀ ਪ੍ਰਧਾਨ ਦਾ, ਉਹ ਮਿਲਿਆ ਸ਼੍ਰੀ ਅਵਿਨਾਸ਼ ਚੰਦਰ ਸ਼ਰਮਾ ਨੂੰ। ਪੰਜ ਮੀਤ ਪ੍ਰਧਾਨ ਚੁਣੇ ਗਏ ਨੇ: ਰਕੇਸ਼ ਕੁਮਾਰ ਸ਼ਰਮਾ, ਦੇਵਰਾਜ, ਕੁਲਦੀਪ ਸਿੰਘ ਖੰਨੇ ਤੋਂ, ਮੁਖਤਿਆਰ ਸਿੰਘ ਤੇ ਅਮਰਜੀਤ ਸਿੰਘ ਸਿੱਧੂ। ਜਨਰਲ ਸਕੱਤਰ, ਇਹ ਅਹੁਦਾ ਮਿਲਿਆ ਸ਼੍ਰੀ ਧਨਵੰਤ ਸਿੰਘ ਭੱਠਲ ਨੂੰ ਤੇ ਵਿੱਤ ਸਕੱਤਰ ਬਣੇ ਨੇ ਸ਼੍ਰੀ ਦਰਸ਼ਨ ਸਿੰਘ ਮਹਿਤਾ, ਉਪ ਜਨਰਲ ਸਕੱਤਰ ਸ਼ਿਵ ਕੁਮਾਰ ਤਿਵਾੜੀ। ਫਿਰ ਦੋ ਸਕੱਤਰ ਵੀ ਨੇ, ਗੁਰਪ੍ਰੀਤ ਸਿੰਘ ਮੰਨਣ ਤੇ ਜਸਵੰਤ ਸਿੰਘ। ਇੱਕ ਜਥੇਬੰਦਕ ਸਕੱਤਰ ਵੀ ਹੈ, ਜੈਲ ਸਿੰਘ, ਤੇ ਇੱਕ ਦਫ਼ਤਰੀ ਸਕੱਤਰ ਭੁਪਿੰਦਰ ਕੁਮਾਰ ਕੱਕੜ। ਇੱਕ ਤਾਂ ਪ੍ਰੈਸ ਸਕੱਤਰ ਜੋ ਸ਼੍ਰੀ ਸਿੰਦਰ ਧੌਲ ਬਣੇ ਨੇ ਤੇ ਦੂਜਾ ਇੱਕ ਐਡੀਟਰ ਵੀ ਹੈ, ਸ਼੍ਰੀ ਜੋਗਿੰਦਰ ਸਿੰਘ ਰੰਧਾਵਾ।
ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ ਪੈਨਸ਼ਨ ਐਸੋਸੀਏਸ਼ਨ ਪੰਜਾਬ। ਅੱਜ ਅਸੀਂ ਇੱਥੇ goraya ਦੇ ਵਿੱਚ ਮਿਲਨ ਪੈਲੇਸ ਦੇ ਵਿੱਚ ਡੈਲੀਗੇਟ ਇਜਲਾਸ ਕਰ ਰਹੇ ਹਾਂ। ਸਾਡਾ ਇਜਲਾਸ ਜਿਹੜਾ ਹੈਗਾ 10:30 ਵਜੇ ਸ਼ੁਰੂ ਹੋਇਆ। ਪਹਿਲਾਂ ਅਸੀਂ ਜਥੇਬੰਦੀ ਦਾ ਝੰਡਾ ਲਹਿਰਾਇਆ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਲੋਕਾਂ ਦਾ ਬ੍ਰੇਕਫਾਸਟ ਕਰਵਾ ਕੇ, ਜਿਹੜੇ ਸਾਥੀ ਆਏ ਨੇ ਬਾਹਰੋਂ ਡੈਲੀਗੇਟ, ਬ੍ਰੇਕਫਾਸਟ ਕਰਵਾ ਕੇ ਅਸੀਂ ਆਪਣੀ ਜਿਹੜੀ ਕਾਰਵਾਈ ਹੈਗੀ ਆ ਉਹ ਸ਼ੁਰੂ ਕੀਤੀ ਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਡੇ ਸਵਾਗਤੀ ਭਾਸ਼ਣ ਪੜ੍ਹਿਆ ਗਿਆ, ਕੁਲਵਿੰਦਰ ਸਿੰਘ ਅਟਵਾਲ ਨੇ, ਜਿਹੜਾ ਨਵਾਂਸ਼ਹਿਰ ਸਰਕਲ ਦਾ ਪ੍ਰਧਾਨ ਆ, ਉਹਦੇ ਵੱਲੋਂ ਪੜ੍ਹਿਆ ਗਿਆ। ਉਸ ਤੋਂ ਬਾਅਦ ਪ੍ਰਧਾਨ ਜੀ ਨੇ 4 ਮਿੰਟ ਆਪਣੀ ਗੱਲ ਕਰਕੇ ਉਸ ਤੋਂ ਬਾਅਦ ਜਨਰਲ ਸਕੱਤਰ ਨੂੰ ਕਿਹਾ ਗਿਆ ਕਿ ਰਿਪੋਰਟ ਪੜ੍ਹੀ ਜਾਵੇ। ਉਸ ਤੋਂ ਬਾਅਦ ਜਨਰਲ ਸਕੱਤਰ ਨੇ ਪੈਨਸ਼ਨ ਐਸੋਸੀਏਸ਼ਨ ਦੀ ਰਿਪੋਰਟ ਜਿਹੜੀ ਹੈਗੀ ਆ, ਜਿਹੜੀ ਲਗਭਗ 40 ਪੇਜ ਦੀ ਸੀ, ਉਹ ਰਿਪੋਰਟ ਪੜ੍ਹ ਕੇ ਜਿਹੜੀ ਹੈਗੀ ਆ ਡੈਲੀਗੇਟਾਂ ਨੂੰ ਸੁਣਾਈ। ਵਿੱਤ ਸਕੱਤਰ ਨੇ ਆਪਣੀ ਰਿਪੋਰਟ ਪੇਸ਼ ਕੀਤੀ ਆ। ਬਹਿਸ ਹੋਣ ਤੋਂ ਬਾਅਦ ਇਹ ਰਿਪੋਰਟਾਂ ਜਿਹੜੀਆਂ ਹੈਗੀਆਂ ਪਾਸ ਹੋਣਗੀਆਂ। ਰਿਪੋਰਟਾਂ ਪਾਸ ਹੋਣ ਤੋਂ ਬਾਅਦ ਜਿਹੜੀ ਹੈ ਸਾਡੇ ਸੂਬਾ ਪ੍ਰਧਾਨ ਜਿਹੜਾ ਹੈ ਜਥੇਬੰਦੀ ਭੰਗ ਕਰਕੇ ਜਿਹੜੀ ਹੈਗੀ ਆ ਉਹ ਇਲੈਕਸ਼ਨ ਜਿਹੜੀ ਕਮੇਟੀ ਅਸੀਂ ਬਣਾਈ ਹੋਈ ਆ ਉਹਨੂੰ ਸੌਂਪਣਗੇ। ਉਸ ਤੋਂ ਬਾਅਦ ਸਾਡੀ ਇਲੈਕਸ਼ਨ ਹੋਏਗੀ।
ਮੈਂ ਸ਼ਿਵ ਕੁਮਾਰ ਤਿਵਾੜੀ, ਉਪ ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਰਜਿਸਟਰ ਨੰਬਰ 56 ਪੰਜਾਬ। ਅੱਜ ਜਿਹੜਾ goraya ਸ਼ਹਿਰ 'ਚ ਮਿਲਨ ਪੈਲਸ ਵਿਖੇ ਜ਼ਿਲ੍ਹਾ ਜਲੰਧਰ 'ਚ ਜਿਹੜਾ ਡੈਲੀਗੇਟ ਇਜਲਾਸ ਹੈ ਪੈਨਸ਼ਨ ਐਸੋਸੀਏਸ਼ਨ ਦਾ, ਉਹ ਸ਼ੁਰੂ ਕੀਤਾ ਗਿਆ। ਲਗਭਗ 10:30 ਵਜੇ ਝੰਡੇ ਦੀ ਰਸਮ ਅਦਾ ਕਰਨ ਤੋਂ ਬਾਅਦ ਜਿਹੜਾ ਹਾਲ ਦੇ ਵਿੱਚ, ਪੈਲਸ ਦੇ ਵਿੱਚ ਉਹ ਡੈਲੀਗੇਟ ਇਜਲਾਸ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਵਾਗਤੀ ਭਾਸ਼ਣ ਸਰਕਲ ਪ੍ਰਧਾਨ ਕੁਲਵਿੰਦਰ ਸਿੰਘ ਅਟਵਾਲ ਵੱਲੋਂ ਪੜ੍ਹਿਆ ਗਿਆ। ਉਸ ਤੋਂ ਬਾਅਦ ਪ੍ਰਧਾਨ ਜੀ ਨੇ ਇਜਲਾਸ ਦੀ ਸ਼ੁਰੂਆਤ ਕਰਦੇ ਹੋਏ ਜਨਰਲ ਸਕੱਤਰ ਨੂੰ ਰਿਪੋਰਟ ਪੇਸ਼ ਕਰਨ ਲਈ ਕਿਹਾ ਤਾਂ ਰਿਪੋਰਟ ਪੇਸ਼ ਕੀਤੀ ਗਈ। ਰਿਪੋਰਟ ਪੇਸ਼ ਕਰਨ ਤੋਂ ਬਾਅਦ ਹੁਣ ਜਿਹੜੇ ਰਿਪੋਰਟ ਦੇ ਉੱਤੇ ਬਹਿਸ ਚੱਲੀ। ਬਹਿਸ ਕਰਨ ਤੋਂ ਬਾਅਦ ਰਿਪੋਰਟਾਂ ਜਿਹੜੀਆਂ ਦੋਏ ਵਿੱਤ ਸਕੱਤਰ ਤੇ ਜਨਰਲ ਸਕੱਤਰ ਰਿਪੋਰਟ ਹੈ, ਉਹ ਪਾਸ ਕਰਵਾਈ ਗਈ ਆ ਔਰ ਕਰਵਾਉਣ ਉਪਰੰਤ ਸੂਬਾ ਪ੍ਰਧਾਨ ਸ਼੍ਰੀ ਅਵਿਨਾਸ਼ ਚੰਦਰ ਸ਼ਰਮਾ ਵੱਲੋਂ ਜਿਹੜੀ ਉਹ ਸੂਬਾ ਕਮੇਟੀ ਪਹਿਲੀ ਸੀ, ਉਹ ਭੰਗ ਕੀਤੀ ਗਈ ਤੇ ਹੁਣ ਜਿਹੜੀ ਨਵੀਂ ਚੁਣੀ ਗਈ ਆ ਕਮੇਟੀ ਪੈਨਸ਼ਨ ਐਸੋਸੀਏਸ਼ਨ ਰਜਿਸਟਰ ਨੰਬਰ 56 ਦੀ, ਉਹ ਜਿਹੜੀ ਆ ਚੋਣ ਸਰਬਸੰਮਤੀ ਨਾਲ ਕੀਤੀ ਗਈ।